ਅੰਮ੍ਰਿਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਅੰਮ੍ਰਿਤਸਰ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਪੰਜਾਬ ਦੇ ਅੰਮ੍ਰਿਤਸਰ ਦੇ ਪਿੰਡ ਜੰਡਿਆਲਾ ਤੋਂ ਇਹ ਖਬਰ ਆ ਰਹੀ ਹੈ, ਜਿੱਥੇ ਕਿ ਜੰਡਿਆਲਾ ਗੁਰੂ ਦੇ ਵਿੱਚ ਇੱਕ ਪੁਲਿਸ ਅਤੇ ਗੈਂਗਸਟਰ ਵਿਚਕਾਰ ਮੁਕਾਬਲਾ ਹੋਇਆ, ਜਿਸ ਦੇ ਵਿੱਚ ਗੈਂਗਸਟਰ ਅੰਮ੍ਰਿਤਪਾਲ ਅਮਰੀ ਪੁਲਿਸ ਹੱਥੋਂ ਮਾਰਿਆ ਜਾਂਦਾ ਹੈ। ਦੱਸਦੇ ਕਿ ਗੈਂਗਸਟਰ ਵਾਰ ਜਿਹੜੀ ਕਿ ਪ੍ਰੋਪਰ Ludhiana ਦੇ ਵਿੱਚ ਆਏ ਦਿਨੀ ਸਾਹਮਣੇ ਆਉਂਦੀ ਹੈ। ਸੋ ਹੁਣ ਜੰਡਿਆਲਾ ਗੁਰੂ ਦੇ ਵਿੱਚ ਮੁਕਾਬਲਾ ਸਾਹਮਣੇ ਆਇਆ, ਜਿੱਥੇ ਕਿ ਅੰਮ੍ਰਿਤਪਾਲ ਅਮਰੀ ਨਾਂ ਦਾ ਗੈਂਗਸਟਰ ਪੁਲਿਸ ਦੇ ਹੱਥੋਂ ਮਾਰਿਆ ਗਿਆ। ਉਹ ਤਿੰਨ ਕਤਲ ਕੇਸਾਂ ਦੇ ਵਿੱਚ ਸ਼ਾਮਲ ਵੀ ਸੀ, ਜਿਸ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਸੀ। ਇੱਕ ਵੱਡੀ ਖਬਰ ਜੰਡਿਆਲਾ ਗੁਰੂ ਤੋਂ ਇਹ ਸਾਹਮਣੇ ਆ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਗੈਂਗਸਟਰ ਨੂੰ ਪੁਲਿਸ ਨੇ ਮਾਰ ਦਿੱਤਾ ਹੈ, ਮਾਰ ਗਿਰਾਇਆ। ਅੰਮ੍ਰਿਤਪਾਲ ਅਮਰੀ ਨਾਂ ਦੱਸਿਆ ਜਾ ਰਿਹਾ ਹੈ ਗੈਂਗਸਟਰ ਦਾ। ਮ੍ਰਿਤਕ ਗੈਂਗਸਟਰ ਜੰਡਿਆਲਾ ਗੁਰੂ ਦੇ ਪਿੰਡ ਭਗਵਾਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਗੈਂਗਸਟਰ ਅੰਮ੍ਰਿਤਪਾਲ ਅਮਰੀ ਪੁਲਿਸ ਦੀ ਵਾਂਟਡ ਲਿਸਟ ਦੇ ਵਿੱਚ ਸੀ। ਪੁਲਿਸ ਵੱਲੋਂ Encounter ਕਰ ਦਿੱਤਾ ਗਿਆ ਜਿਸ ਦਾ। ਇਹ ਮੁਲਜ਼ਮ ਕਈ ਮਾਮਲਿਆਂ 'ਚ ਪੁਲਿਸ ਨੂੰ ਲੋੜੀਂਦਾ ਸੀ। ਉਸ ਦੀ ਉਮਰ ਕਰੀਬ 23 ਸਾਲ ਦੱਸੀ ਜਾ ਰਹੀ ਹੈ। ਜੀ ਹਾਂ, 23 ਸਾਲ ਦਾ ਗੈਂਗਸਟਰ ਜਿਸ ਨੂੰ ਪੁਲਿਸ ਨੇ ਜੰਡਿਆਲਾ ਗੁਰੂ ਦੇ ਵਿੱਚ ਮਾਰ ਗਿਰਾਇਆ। ਇਸ ਮਾਮਲੇ ਦੇ ਵਿੱਚ ਐਸਐਸਪੀ ਸਤਿੰਦਰ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦੱਸਿਆ ਕਿ ਗੈਂਗਸਟਰ ਅੰਮ੍ਰਿਤਪਾਲ ਅਮਰੀ ਨੂੰ ਕੱਲ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਗੈਂਗਸਟਰ ਅੰਮ੍ਰਿਤਪਾਲ ਅਮਰੀ ਨੂੰ ਇੱਕ ਕੇਸ ਦੇ ਸਿਲਸਿਲੇ 'ਚ ਲੈ ਕੇ ਆਈ ਸੀ। ਉਸਨੇ ਹੱਥਕੜੀਆਂ ਸਮੇਤ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਇਸ ਕਾਰਵਾਈ ਦੇ ਵਿੱਚ ਉਹ ਮਾਰਿਆ ਜਾਂਦਾ ਹੈ। ਇਸ ਮੁਕਾਬਲੇ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ। ਸੋ ਜੰਡਿਆਲਾ ਗੁਰੂ ਤੋਂ ਵੱਡੀ ਖਬਰ ਜਿਹੜੀ ਕਿ ਸਾਹਮਣੇ ਆਉਂਦੀ ਹੈ, ਅੰਮ੍ਰਿਤਪਾਲ ਅਮਰੀ ਨਾਂ ਦਾ ਗੈਂਗਸਟਰ ਪੁਲਿਸ ਵੱਲੋਂ ਕੀਤੀ ਜਵਾਬੀ ਕਾਰਵਾਈ 'ਚ ਮਾਰਿਆ ਗਿਆ। ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਗੈਂਗਸਟਰ, ਹੱਥਕੜੀਆਂ ਸਮੇਤ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਨੂੰ ਮਾਰ ਗਿਰਾਇਆ। ਵਾਂਟਡ ਵੀ ਦੱਸਿਆ ਗਿਆ ਹੈ ਗੈਂਗਸਟਰ।
ਇਹ ਮੁਲਜ਼ਮ ਸੀਗਾ ਜੀ, ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਚਾਰ ਕਤਲ 'ਚ, ਇੱਕ 307 ਦਾ ਕੇਸ ਸੀ, ਜਿਹਦੇ 'ਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ, ਉਹਨਾਂ 'ਚ ਲੋੜੀਂਦਾ ਸੀਗਾ। ਕੱਲ੍ਹ ਇਹਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪਦੀ ਇੰਟਰੋਗੇਸ਼ਨ ਦੇ ਦੌਰਾਨ ਦੱਸਿਆ ਕਿ ਮੈਂ ਹੈਰੋਇਨ ਲੁਕੋਈ ਹੋਈ ਆ, 2 kg heroin ਸੀਗੀ। ਤੇ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ ਤਕਰੀਬਨ 8:30 9 ਵਜੇ ਦੇ ਕਰੀਬ ਜਦੋਂ ਅਸੀਂ ਇਹਦਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲੁਕੋਇਆ ਹੋਇਆ ਸੀ। ਇਹਨੇ ਉਸੇ ਵੇਲੇ ਆਪਦੇ ਅਸਲੇ ਨਾਲ ਹੱਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ, ਜਿਹੜਾ ਮੁਲਾਜ਼ਮ ਨੇ ਉਹਦੇ ਉੱਥੇ ਗੋਲੀ ਵੱਜੀ, ਇੱਕ ਮੁਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ ਤੇ ਹੱਥਕੜੀ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਆਫੀਸਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ, ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹਦੀ ਉੱਥੇ ਇਹਦੀ ਡੈਥ ਹੋ ਗਈ ਆ।
ਤੇ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ ਜੀ।
ਇਹ ਮੁਕਾਬਲਾ ਹੋਇਆ ਕਿ ਕੀ ਗੱਲ ਹੈ?
ਹਾਂ, ਮੁਕਾਬਲਾ ਹੀ ਜੀ ਇਹਨੂੰ ਤੁਸੀਂ
ਸਰ, ਇਹ
ਇਹਦਾ ਫਾਇਰ,
ਮੈਂ ਜਿੱਦਾਂ ਨਹੀਂ ਕੱਲਾ, ਮੈਂ ਤਾਂ ਦੱਸ ਰਿਹਾ ਜੀ, ਰਾਤ ਇਹਨੂੰ ਇਹਦੀ ਕੱਲ੍ਹ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ, ਬਕਾਇਦਾ ਇਹ ਇਹਦੀ ਅਰੈਸਟ ਪਾਈ ਹੋਈ ਸੀਗੀ ਔਰ ਅੱਜ ਸਵੇਰੇ ਰਿਕਵਰੀ ਵੇਲੇ ਇਹ ਚੀਜ਼ ਹੋਈ ਹੈ।
ਇਕੱਲਾ ਹੀ ਜਾਂ ਕੋਈ ਨਾਲ ਹੋਰ ਵੀ?
ਜਿਹੜੇ ਇੰਜਰਡ ਹੋਏ ਜੀ, ਉਹ ਸੀਰੀਅਸ ਨੇ ਜਿਹੜੇ ਇੰਜਰਡ ਹੋਏ ਨੇ ਨਾਲ?
ਇਹਦੇ ਕੋਲ ਹਥਿਆਰ, ਕੋਈ
ਹਾਂ, ਜਿਹੜਾ ਮੁਲਾਜ਼ਮ ਜ਼ਖਮੀ ਆ ਉਹ ਸੀਰੀਅਸ ਇੰਜਰਡ ਆ ਜੀ, ਔਰ ਇੱਕ ਫੋਰਚੂਨੇਟਲੀ ਸਾਡਾ ਬਚਾਅ ਹੋ ਗਿਆ, ਉਹਦੀ ਪੱਗ 'ਚ।
ਕੀ ਨਾਮ ਕੀ ਆ ਤੇ ਕਿਸੇ ਗੈਂਗ ਦੇ ਨਾਲ ਵੀ ਸੰਬੰਧਿਤ ਹੈਗਾ?
ਹਥਿਆਰ ਕਿਹੜੇ, ਹਥਿਆਰ ਕਿਹੜੇ ਕਿਹੜੇ ਬਰਾਮਦ ਹਥਿਆਰ?
ਹਥਿਆਰ 9 mm ਦਾ ਇੰਪੋਰਟਡ ਪਿਸਟਲ ਆ ਜੀ, ਔਰ ਇੱਕ 30 ਬੋਰ ਦੀਆਂ ਵੀ ਸਾਨੂੰ ਗੋਲੀਆਂ ਮਿਲੀਆਂ, 2 ਕਿਲੋ ਹੈਰੋਇਨ ਮਿਲੀ ਆ। ਇਹਦਾ ਨਾਮ ਅਮਰਜੀਤ ਅਮਰੀ, ਇਹਨੂੰ ਉਰਫ ਲੈਂਬਰ ਕਹਿੰਦੇ ਆ। ਇਹ ਆਪਣਾ ਭੰਗਵਾ ਪਿੰਡ ਆ ਇੱਥੇ ਜੰਡਿਆਲੇ 'ਚ, ਉੱਥੋਂ ਦਾ ਇਹ ਰਹਿਣ ਵਾਲਾ।
ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈਗਾ?
ਹਾਂ, ਇਹ ਗੈਂਗ ਆ ਜੀ ਜਿਹੜਾ ਇੱਥੇ ਸਾਡਾ ਨੋਟੋਰੀਅਸ ਕ੍ਰਿਮੀਨਲ ਆ, ਅਗੇਨ ਸਾਨੂੰ ਕਈ ਕੇਸਿਸ 'ਚ ਵਾਂਟਡ ਆ, ਹੈਪੀ ਜਿਹੜਾ ਇਹਨੂੰ ਹੈਪੀ ਏਲੀਅਸ ਜੱਟ ਵੀ ਕਹਿੰਦੇ ਆ, ਉਹਦਾ ਇਹ ਸਾਥੀ ਆ, ਕਲੋਜ਼ ਐਸੋਸੀਏਟ ਸੀਗਾ। ਔਰ ਇਹਦੇ ਨਾਲ ਦੇ ਇਹਨਾਂ ਕਤਲਾਂ 'ਚ ਜਿਹੜੇ ਪਹਿਲੇ ਮੁਲਜ਼ਮ ਸੀਗੇ ਉਹ ਗ੍ਰਿਫਤਾਰ ਹੋ ਗਏ ਹੋਏ ਆ। ਇੱਕ ਨੂੰ ਅਸੀਂ ਗੋਆ ਤੋਂ ਫੜ ਕੇ ਲਿਆਏ ਸੀਗੇ, ਦੋਵਾਂ ਨੂੰ ਪਹਿਲੋਂ ਅਰੈਸਟ ਕਰ ਚੁੱਕੇ ਆ ਅਸੀਂ, ਤੇ ਇਹ ਇੱਕ ਉਹਦਾ ਮੇਨ ਸ਼ੂਟਰ ਰਹਿੰਦਾ ਸੀਗਾ ਜੀ। ਤੇ
ਇਹ ਕਿੰਨੇ ਘੰਟੇ ਮੁਕਾਬਲਾ ਚੱਲਿਆ ਜੀ?
ਘੰਟੇ ਤੇ ਤੁਸੀਂ ਹੁਣ ਐਗਜ਼ੈਕਟ ਹੁਣ ਸਾਰਾ ਹੁਣ ਅਸੀਂ ਪਹੁੰਚੇ ਹੀ ਹਾਂ ਜੀ, ਸਾਰੀ ਚੀਜ਼ ਦਾ ਅਸੀਂ ਦੇਖ ਰਹੇ ਹਾਂ ਤੇ ਸਾਰੀ ਜੋ ਵੀ ਕਾਨੂੰਨੀ ਕਾਰਵਾਈ ਉਹਨੂੰ ਅਮਲ 'ਚ ਲੈ ਕੇ ਆ ਰਹੇ ਹਾਂ।
ਦੱਸਿਆ ਜਾ ਰਿਹਾ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ।
ਅੰਮ੍ਰਿਤਪਾਲ ਹੈ ਸਰ। ਅੰਮ੍ਰਿਤਪਾਲ, ਅੰਮ੍ਰਿਤਪਾਲ, ਅੰਮ੍ਰਿਤ, ਹਾਂਜੀ।
ਦੱਸਿਆ ਜਾ ਰਿਹਾ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ ਹੈ।
ਦੇਖੋ, ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਜੀ, ਸਾਡੀ ਪੁਲਿਸ ਟੀਮ ਸੀਗੀ, ਪੁਲਿਸ ਟੀਮ ਦੇ ਇੱਕ ਸਾਡਾ ਪੁਲਿਸ ਅਫਸਰ ਜ਼ਖਮੀ ਹੋਇਆ, ਸੀਰੀਅਸ ਜ਼ਖਮੀ ਹੋਇਆ ਜੀ, ਉਹਨੂੰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਹੋਇਆ ਹੈ। ਔਰ ਇੱਕ ਸਾਡੇ ਪੁਲਿਸ ਅਫਸਰ ਦੇ ਪੱਗ ਤੇ ਗੋਲੀ ਲੱਗ ਕੇ ਲੰਘੀ, ਉਹ ਬਚਾਅ ਹੋ ਗਿਆ ਜੀ ਸਾਡਾ।